ਪੂਰਾ ਪੂਰੀ ਕਮਿਊਨਿਟੀ ਨਾਲ ਖੜਾ ਹੋਵੇ। ਪਰ ਮੈਨੂੰ ਖੁਸ਼ੀ ਹੈ ਕਿ ਚਾਰੋਂ ਪਾਸੇ ਬੜੀ ਮਦਦ ਹਰ ਤਰੀਕੇ ਦੀ ਆ ਰਹੀ ਹੈਗੀ। ਜਿਵੇਂ ਕਿ ਮੈਂ ਕਿਹਾ ਕਿ ਜਿਸ ਵੇਲੇ ਇਹ ਪਾਣੀ ਨਿਕਲ ਗਿਆ, ਉਹਦੇ ਬਾਅਦ ਕੀ ਹੋਏਗਾ? ਉਹਨਾਂ ਨੂੰ ਰਹਿਣ ਲਈ ਘਰ ਸਾਰੇ ਟੁੱਟ ਗਏ ਹੈਗੇ ਨੇ, ਉਹ ਬਣਾਉਣ ਲਈ ਫੰਡਸ ਦੀ ਲੋੜ ਹੋਏਗੀ। ਜ਼ਮੀਨ ਨੂੰ ਖੇਤੀ ਲਾਇਕ ਕਰਨ ਲਈ ਐਫਰਟਸ ਦੀ ਲੋੜ ਹੋਏਗੀ ਤੇ ਫੰਡਸ ਦੀ ਵੀ ਲੋੜ ਹੋਏਗੀ। ਮੈਡੀਕਲ ਸਪੋਰਟ ਦੇ ਲਈ ਫੰਡਸ ਦੀ ਲੋੜ ਹੋਏਗੀ ਔਰ ਜਿਨ੍ਹਾਂ ਦੇ ਰੋਜ਼ਗਾਰ ਚਲੇ ਗਏ ਨੇ, ਕਿਉਂਕਿ ਜ਼ਮੀਨ ਠੀਕ ਹੋਣ 'ਚ ਟਾਈਮ ਲੱਗੇਗਾ, ਕੋਈ ਮਜ਼ਦੂਰ ਨੇ ਜਿਹੜੇ ਪਿੰਡਾਂ 'ਚ ਰਹਿੰਦੇ, ਉਹਨਾਂ ਨੂੰ ਨੌਕਰੀਆਂ ਮਿਲਣੀ ਔਖੀ ਹੋਣਗੀਆਂ, ਉਹਨਾਂ ਦਾ ਕੀ ਹੋਏਗਾ? ਉਹਦੇ ਲਈ ਜਿਹੜਾ ਮੈਂ ਆਪਣੇ ਤੌਰ ਤੇ ਸੋਚਿਆ ਹੈਗਾ, ਸ਼ਾਇਦ ਤੁਹਾਨੂੰ ਪਤਾ ਹੋਵੇਗਾ ਕਿ ਮੈਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਚਾਂਸਲਰ ਵੀ ਹੈਗਾ, ਕਿ ਜਿੰਨੇ ਵੀ ਸਾਡੇ ਤਰਤਾਲੀ ਪਰਿਵਾਰਾਂ ਦੀ ਇੱਕ ਇੱਕ ਤਰਤਾਲੀ ਲੋਕਾਂ ਦੀ ਡੈਥ ਹੋਈ ਹੈ, ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ ਕਿ ਜਿਹੜੇ ਤਰਤਾਲੀ ਵਿਅਕਤੀ ਪੰਜਾਬ ਦੀ ਇਸ ਤਰਾਸਦੀ ਦੇ ਵਿੱਚ ਸਾਡੇ ਤੋਂ ਵਿਛੜ ਗਏ ਨੇ, ਉਹ ਮੇਰੇ ਹਿਸਾਬ ਨਾਲ ਯੋਧਾ ਹੈਗੇ ਨੇ, ਉਹ ਸ਼ਹੀਦ ਹੈਗੇ ਨੇ ਜਿਹੜੇ ਇਸ ਬਾੜ ਦੀ ਸ਼ਹਾਦਤ ਦੇ ਵਿੱਚ ਚੜ੍ਹ ਗਏ ਹੈਗੇ ਨੇ। ਮੈਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ, ਉਹਨਾਂ ਨੂੰ ਨਮਨ ਕਰਦਾ ਹੈਗਾ। ਉਹਨਾਂ ਦੇ ਪਰਿਵਾਰਾਂ ਨਾਲ ਮੈਂ ਵੀ ਖੜਾ, ਸਾਡਾ ਪੂਰਾ ਪੰਜਾਬ, ਪੂਰੀ ਮਾਨਵਤਾ ਉਹਨਾਂ ਦੇ ਨਾਲ ਖੜੀ ਹੈਗੀ। ਇਹਦੇ ਨਾਲ ਨਾਲ ਮੈਂ ਇਹ ਚਾਹਾਂਗਾ ਔਰ ਮੈਂ ਇਹ ਐਲਾਨ ਕਰਦਾ ਹੈਗਾ ਕਿ ਜਿਹੜੇ ਉਹ ਤਰਤਾਲੀ ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ, ਇੱਕ ਮੈਂਬਰ ਹਰ ਤਰਤਾਲੀ ਤਰਤਾਲੀ ਪਰਿਵਾਰ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਹਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ, ਨੌਕਰੀ ਦੇਗੀ, ਜਿਹੜੀ ਕਿ ਪਰਮਾਨੈਂਟ ਹੋਏਗੀ। ਇਹ ਸਾਰੀ ਮੈਂ ਗੱਲ ਤੁਹਾਡੇ ਸੰਮੁਖ ਰੱਖਣ ਲਈ ਆਇਆ ਹੈਗਾ ਤਾਂ ਕਿ ਇਹ ਗੱਲ ਸਾਰੇ ਉਹਨਾਂ ਪਰਿਵਾਰਾਂ ਤੱਕ ਵੀ ਪਹੁੰਚ ਸਕੇ। ਅਸੀਂ ਆਪਣੇ ਲੈਵਲ ਤੇ ਵੀ ਉਹਨਾਂ ਕੋਲ ਪਹੁੰਚ ਕੇ ਗੱਲ ਕਰਾਂਗੇ, ਉਹਨਾਂ ਨੂੰ ਆਫਰ ਦੇਵਾਂਗੇ, ਪਰ ਮੈਂ ਚਾਹੁੰਦਾ ਕਿ ਮੀਡੀਆ ਦੇ ਥਰੂ ਜੇ ਕੋਈ ਰਹਿ ਗਿਆ ਤਾਂ ਮੀਡੀਆ ਦੇ ਥਰੂ ਸਾਰਿਆਂ ਨੂੰ ਗੱਲ ਪਹੁੰਚੇ ਤਾਂ ਕਿ ਉਹ ਸਾਰੇ ਪਰਿਵਾਰ ਆ ਸਕਣ ਅੱਗੇ ਔਰ ਅਸੀਂ ਹਰ ਹਰ ਪਰਿਵਾਰ ਦੇ ਜਿਹੜਾ ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਦੇ ਇੱਕ ਇੱਕ ਪਰਿਵਾਰਿਕ ਸਦੱਸਿਆ ਨੂੰ, ਜਿਹੜਾ ਵੀ ਸਭ ਤੋਂ ਨਜ਼ਦੀਕ ਹੈਗਾ, ਜਿਸ ਦੀ ਡੈਥ ਹੋਈ ਹੈ ਉਹਦੇ ਨਜ਼ਦੀਕ ਹੈਗਾ, ਉਹਨੂੰ ਨੌਕਰੀ ਉਹਨਾਂ ਦੀ ਕਾਬਲੀਅਤ ਦੇ ਹਿਸਾਬ ਨਾਲ ਐਲਪੀਯੂ ਦੇ ਵਿੱਚ, ਕੈਂਪਸ ਦੇ ਵਿੱਚ ਫੁੱਲ ਟਾਈਮ ਜੌਬ ਦੇ ਸਕੀਏ ਪਰਮਾਨੈਂਟ। ਇਹ ਇੱਕ ਮੈਂ ਉਪਰਾਲਾ ਲੈ ਕੇ ਤੁਹਾਡੇ ਸਾਹਮਣੇ ਆਇਆ ਹੈਗਾ ਤੇ ਮੇਰੀ ਇਹ ਬੇਨਤੀ ਹੈ ਕਿ ਤੁਹਾਡੇ ਥਰੂ ਇਹ ਚੀਜ਼ਾਂ ਸਾਰਿਆਂ ਤੱਕ ਪਹੁੰਚਣ।
अशोक जी, सवाल ये उठता है, अगर उसमें से किसी एक ने भी अगर नौकरी लेने से इनकार किया तो फिर आपका क्या स्टैंड होगा?
ਦੇਖੀਏ, ਆਪਾਂ ਉਹਨਾਂ ਨੂੰ ਸਮਝਾ ਸਕਦੇ ਹੈਗੇ, ਬੇਨਤੀ ਕਰ ਸਕਦੇ, ਆਪਾਂ ਪੂਰਾ ਜ਼ੋਰ ਲਗਾਵਾਂਗੇ। ਜੇ ਕੋਈ ਇਦਾਂ ਦੀ ਗੱਲ ਮੈਨੂੰ ਨਹੀਂ ਲੱਗਦਾ, ਪਰ ਕੋਈ ਮਜਬੂਰੀ ਕਿਸੇ ਦੀ ਹੋ ਸਕਦੀ ਹੈਗੀ ਤੇ ਉਹਨੂੰ ਬੈਠ ਕੇ ਸਮਝਾਵਾਂਗੇ, ਕੋਈ ਹੋਰ ਹੱਲ ਲੱਭਾਂਗੇ ਕਿ ਕਿਵੇਂ ਤੁਹਾਡੀ ਮਦਦ ਕਰ ਸਕਦੇ ਹਾਂ।